ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅੱਜ ਚੌਵੀ ਅਗਸਤ ਦੋ ਹਜ਼ਾਰ ਪੱਚੀ ਤੇ ਸੱਜਣ ਮਿੱਤਰ ਵੀਰ ਆਪਣੇ ਕੋਲੇ ਆਏ ਆ ਸਾਈਕਲ ਲੈਣ। ਕਰਦੇ ਆ ਗੱਲਬਾਤ ਕਿੱਥੋਂ ਆਏ ਤੇ ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਦੱਸਿਓ ਬਾਈ, ਕਿੱਥੋਂ ਆਏ ਵੀਰੇ ਆਪਣੇ?
ਸਾਡਾ ਪਿੰਡ ਕੈਰੇ ਆ ਬਾਈ।
ਠੀਕ ਹੈ ਜੀ।
ਤੇ ਅਸੀਂ ਪਹਿਲਾਂ ਵੀ ਇੱਕ ਦੋ ਸਾਈਕਲ ਖਰੀਦ ਕੇ ਲੈ ਕੇ ਗਏ ਆ ਤੇ ਹੁਣ ਇੱਕ ਸਾਈਕਲ ਹੋਰ ਲੈ ਕੇ ਗਏ ਆ Firefox ਦਾ।
ਠੀਕ ਹੈ ਬਾਈ।
ਵਧੀਆ ਸਾਈਕਲ ਆ, ਬਹੁਤ ਵਧੀਆ ਸਾਈਕਲ ਆ ਤੇ ਬਾਈ ਦਾ ਕੰਮ ਵੀ ਬਹੁਤ ਵਧੀਆ ਹੈਗਾ।
ਠੀਕ ਹੈ ਬਾਈ, ਧੰਨਵਾਦ ਵੀਰੇ, ਸ਼ੁਕਰੀਆ। ਤੇ ਵੀਰੇ ਜਿਵੇਂ ਰਾਈਡ ਲਈ ਆਪਾਂ ਅਲੱਗ-ਅਲੱਗ ਸਾਈਕਲਾਂ ਦੀ, ਚਲੋ ਵੈਸੇ ਤਾਂ ਬਾਰਿਸ਼ ਅੱਜ ਮੀਂਹ ਵਗੈਰਾ ਦਾ ਮੌਸਮ ਆ ਨਾ ਬਾਈ, ਤੇ ਆਪਾਂ ਨੂੰ ਵੀਡੀਓ ਵੀ ਇੱਥੇ ਬਣਾਉਣੀ ਪੈ ਰਹੀ ਆ, ਨਹੀਂ ਤਾਂ ਆਪਣਾ ਤੁਹਾਨੂੰ ਪਤਾ ਪੋਸਟਰ ਪਿੱਛੇ ਬਣਾਉਣੇ ਹਨਾ, ਤੇ ਉਹਦੇ ਕਰਕੇ ਚਲੋ ਜਿਵੇਂ ਬਾਈ ਤੁਸੀਂ ਟਰਾਈ ਲਈ ਆ ਆਪਣੇ ਐਮ ਟੀ ਬੀ ਦੀ ਤੇ ਹਾਈਬ੍ਰਿਡ ਦੀ, ਕਿਵੇਂ ਰਿਹਾ ਐਕਸਪੀਰੀਅੰਸ ਬਾਈ ਤੁਹਾਡਾ?
ਨਹੀਂ, ਹਾਂਜੀ ਹਾਂਜੀ, ਬਹੁਤ ਵਧੀਆ ਐਕਸਪੀਰੀਅੰਸ ਹੈ ਬਾਈ, ਬਹੁਤ ਸੋਹਣਾ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਬਾਈ ਸਾਨੂੰ ਇਹ ਫਿੱਟ ਅਸੀਂ ਇਹ ਲੈ ਕੇ ਚੱਲੇ ਹਾਂ। ਸਾਡੇ ਕੋਲ ਐਮ ਟੀ ਪਹਿਲਾਂ ਹੈਗਾ ਗਾ, ਹੁਣ ਅਸੀਂ ਇਹਦਾ ਨਾਲ ਐਕਸਪੀਰੀਅੰਸ ਕਰਾਂਗੇ ਰੋਡ ਬਾਈਕ ਦਾ।
ਠੀਕ ਹੈ ਵੀਰੇ, ਠੀਕ ਹੈ ਬਾਈ, ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ,
ਤੇ ਕੁਛ ਕਹਿਣਾ ਚਾਹੋਗੇ ਵੀਰੇ ਕੰਮ ਬਾਰੇ?
ਬਸ ਵੀਰੇ, ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੀ ਬੋਲਬਾਣੀ, ਤੁਹਾਡੀ ਡੀਲਿੰਗ ਬਹੁਤ ਵਧੀਆ ਲੱਗੀ ਸਾਨੂੰ।
ਠੀਕ ਹੈ ਵੀਰੇ, ਧੰਨਵਾਦ ਵੀਰੇ, ਧੰਨਵਾਦ, ਸ਼ੁਕਰੀਆ ਜੀ,
ਹਾਂਜੀ।
ਨਾਲੇ ਸਾਡਾ ਸਮਾਂ ਬਚਿਆ।
ਸ਼ੁਕਰੀਆ ਵੀਰੇ, ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ।
ਹਾਂਜੀ, ਹਾਂ ਹਾਂ।
ਤੇ ਵੀਰ ਉਹਨਾਂ ਨੂੰ ਆਪਾਂ ਸਾਈਕਲ ਦਿੱਤਾ Firefox ਦਾ ਜੀ, ਜਿਵੇਂ ਅੱਗੇ ਦੀ ਤਰ੍ਹਾਂ ਆਪਾਂ ਤੋਂ ਸਾਈਕਲ ਕਈ ਮਿੱਤਰ ਸੱਜਣ ਆਪਾਂ ਤੋਂ ਲੈ ਕੇ ਗਏ ਨੇ। ਇਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਕਹਿ ਸਕਦੇ ਆਪਾਂ ਸਾਈਕਲ ਦੇ ਵਿੱਚ। ਜਿਹੜੀ ਇਹਦੀ ਗਰਾਰੀ ਆ ਫਰੰਟ ਵਾਲੀ, ਉਹ ਬਵੰਜਾ ਦੰਦਿਆਂ ਦੀ ਆ, ਤੇ ਜਿਹੜੇ ਇਹਦੇ ਡਿਸਕ ਬ੍ਰੇਕਾਂ ਆ ਗਈਆਂ ਡਬਲ, ਤੇ ਹਾਈਬ੍ਰਿਡ ਦੇ ਵਿੱਚ ਇਹ ਸਾਰਾ ਐਲੂਮੀਨੀਅਮ ਦਾ ਸਾਈਕਲ ਆ। ਤੇ ਵੱਡੀ ਗੱਲ ਆ ਜਿਹੜਾ ਸਾਰੇ ਸਾਈਕਲਾਂ ਦੇ ਵਿੱਚੋਂ ਵੀ ਜਿਹੜਾ ਐਡਜਸਟੇਬਲ ਹੈਂਡਲ ਆ ਇਹਦਾ, ਇਹ ਐਡਜਸਟੇਬਲ ਹੋ ਜਾਂਦਾ। ਜਿਵੇਂ ਕੋਈ ਕਿਸੇ ਨੂੰ ਕਈ ਵਾਰ ਪ੍ਰੋਬਲਮ, ਅਗਲਾ ਕਹਿ ਦਿੰਦਾ ਮੇਰੇ ਤੋਂ ਢੂਹੀ ਤੋਂ ਸਿੱਧਾ ਬਹਿਣਾ ਜਾਂ ਮੇਰੇ ਤੋਂ ਮੂਹਰੇ ਨਹੀਂ ਝੁਕਿਆ ਜਾਂਦਾ, ਉਹਦੇ ਲਈ ਇਹ ਬਹੁਤ ਵਧੀਆ ਚੀਜ਼ ਆ। ਤੇ ਸ਼ੀਟ ਦਾ ਵੀ ਇਹਦੇ ਹੋਰ ਸਾਈਕਲਾਂ ਨਾਲੋਂ ਕਾਫੀ ਫਰਕ ਹੈ, ਜਿਵੇਂ ਚੌੜਾਈ ਦੇ ਵਿੱਚ ਦਿੱਤੀ ਹੋਈ ਆ ਸ਼ੀਟ ਵਗੈਰਾ। ਤੇ Firefox ਦਾ ਹੈਗਾ road runner pro D model hybrid ਦੇ ਵਿੱਚ, ਤੇ ਬਹੁਤ ਸੋਹਣਾ ਸਾਈਕਲ ਆ। ਤੇ ਸ਼ੁਕਰੀਆ ਵੀਰੇ ਤੁਹਾਡਾ, ਧੰਨਵਾਦ Akaal Old Cycle ਤੇ ਪਹੁੰਚਣ ਲਈ, ਬਹੁਤ ਬਹੁਤ ਧੰਨਵਾਦ।
ਬਸ, ਧੰਨਵਾਦ ਜੀ ਬਹੁਤ ਬਹੁਤ।
ਤੇ ਅੱਗੇ ਜ਼ਰੂਰ ਸ਼ੇਅਰ ਕਰਿਓ ਹਨਾ ਬਾਈ।
ਬਿਲਕੁਲ ਜੀ, ਬਿਲਕੁਲ।
ਓਕੇ ਜੀ, ਓਕੇ, ਕੋਈ ਗੱਲ ਨਹੀਂ।
ਤੇ ਬਾਕੀ ਤੁਹਾਨੂੰ ਪਹਿਲਾਂ ਵੀ ਸਾਈਕਲ ਸੋਹਣੇ ਹੀ ਦਿੱਤੇ ਹਨਾ,
ਹਾਂਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਦਾਂ ਹੀ ਚਲੋ ਸੱਜਣ ਮਿੱਤਰ ਮੇਲੇ ਲੱਗਦੇ ਰਹਿਣ ਬਾਈ, ਆਈ ਜਾਣ ਹਨਾ। ਠੀਕ ਹੈ ਜੀ, ਧੰਨਵਾਦ ਬਾਈ।
ਹਾਂਜੀ ਹਾਂਜੀ, ਠੀਕ ਹੈ।
Thank you.
ਮਾੜਾ ਖੋਲ੍ਹ ਲੰਘ ਜਾ ਬਣਾ ਲਓ ਹੋ ਗਏ ਕਹਿੰਦੇ ਕੈਰੇ ਵਾਲੇ ਭਾਈ।